ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ।
ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ।
Welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ Punjab.
Chardikla ਤੇ ਕਿੱਦਾਂ ਹਾਲ ਚਾਲ ਹੈ ਭੈਣ ਭਰਾਵਾਂ ਦਾ? ਉਮੀਦ ਕਰਦੇ ਆ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਚੜ੍ਹਦੀ ਕਲਾ ਵਿੱਚ ਰੱਖੇ।
ਅੱਜ ਕੀ ਲੈ ਕੇ ਆਏ ਹੋ?
ਅੱਜ ਅਸੀਂ ਜੀ, ਤੁਹਾਨੂੰ ਪਤਾ ਹੈ ਕਿ ਜਿਵੇਂ Rajvir Jawanda ਭਾਜੀ ਇਸ ਦੁਨੀਆ ਫਾਨੀ ਤੋਂ ਜਾ ਚੁੱਕੇ ਨੇ ਤੇ ਹੁਣ ਉਹਨਾਂ ਨੂੰ ਟ੍ਰਿਬਿਊਸ਼ਨਾਂ ਦਾ ਸਿਲਸਿਲਾ ਜਾਰੀ ਹੋ ਚੁੱਕਿਆ ਹੈ। ਹੁਣ ਹਰ ਉਹਨਾਂ ਦੇ ਚਾਹਣ ਵਾਲਿਆਂ ਨੇ ਉਹਨਾਂ ਨੂੰ ਟ੍ਰਿਬਿਊਸ਼ਨ ਤੇ ਪੇਸ਼ ਕਰਨੀ ਹੈ ਤੇ ਜਿਵੇਂ ਕੱਲ ਅਸੀਂ ਉਹਦੀ ਸੁਣੀ ਸੀ ਗੁਰਨਾਮ ਭੁੱਲਰ ਦੀ, ਤੇ ਅੱਜ ਉਹਨਾਂ ਦੇ ਜਿਗਰੀ ਯਾਰ ਜਿਹੜੇ ਉਹਨਾਂ ਦੇ ਐਕਸੀਡੈਂਟ ਵਾਲੇ ਦਿਨ ਤੋਂ ਲੈ ਕੇ ਉਹਨਾਂ ਦੀ ਆਖਰੀ ਰਸੂਮਾਤ ਤੱਕ ਹਰ ਜਗ੍ਹਾ ਤੇ ਤੁਹਾਨੂੰ ਨਜ਼ਰ ਆਏ ਨੇ, ਉਹ ਨੇ ਸਾਡੇ ਵੀਰ ਜੀ Kanwar Grewal।
ਗੁਰਨਾਮ ਭੁੱਲਰ
ਉਹਨਾਂ ਨੇ ਬਹੁਤ ਅੱਛੀ ਟ੍ਰਿਬਿਊਸ਼ਨ ਪੇਸ਼ ਕੀਤੀ ਹੈ Rajvir Jawanda ਭਾਜੀ ਨੂੰ। ਪਹਿਲੇ ਉਹ ਸੁਣਦੇ ਹਾਂ, ਫਿਰ ਕਰਾਂਗੇ ਇਹਦੇ ਤੇ ਗੱਲਬਾਤ।
ਦੇਖੋ, ਦੁਨੀਆ ਦਾ ਸਿਲਸਿਲਾ ਤੇ ਚੱਲਦਾ ਹੀ ਰਹਿੰਦਾ, ਸ਼ੋਜ਼ ਤੇ ਚੱਲਦੇ ਰਹਿਣੇ ਨੇ,
ਚੱਲਦਾ ਹੀ
ਜ਼ਿੰਦਗੀ ਰੁਕਣੀ ਨਹੀਂ ਹੈ।
ਜ਼ਿੰਦਗੀ ਨਹੀਂ ਰੁਕਦੀ।
ਆਪਣੇ ਭਰਾਵਾਂ ਵਰਗੇ ਯਾਰ Rajvir Jawanda ਦੀ ਮੌਤ ਤੋਂ ਬਾਅਦ ਅੱਜ ਆਪਣਾ ਪਹਿਲਾ ਸ਼ੋਅ ਲਗਾਉਣ ਆਏ Kanwar Grewal ਨੇ ਦੱਸਿਆ ਕਿ ਕੱਲ੍ਹ ਉਹ ਆਪਣੇ ਯਾਰ ਦੇ ਫੁੱਲ ਚੁੱਗ ਕੇ ਆਏ ਹਨ ਤੇ ਅੱਜ ਉਸ ਨੂੰ ਸ਼ੋਅ ਲਗਾਉਣ ਲਈ ਆਉਣਾ ਪਿਆ। ਇਸ ਦੇ ਨਾਲ ਹੀ Kanwar Grewal ਨੇ Rajvir Jawanda ਦੇ ਘਰ ਪਰਿਵਾਰ, ਗੱਡੀਆਂ ਬਾਰੇ ਕੀ ਕੁਝ ਕਿਹਾ, ਦੇਖੋ ਅੱਗੇ ਪੂਰੀ ਵੀਡੀਓ ਤੇ ਇਸ ਵੀਡੀਓ ਨੂੰ ਹੋਰਾਂ ਨਾਲ ਵੀ ਸਾਂਝੀ ਜ਼ਰੂਰ ਕਰਿਓ।
12 ਸਾਲ ਹੋ ਗਏ, ਸਾਲ ਹੋ ਗਏ ਮਹਾਰਾਜ ਵੱਲੋਂ ਇਧਰਲੇ ਪਾਸੇ ਲਾਇਆ ਨੂੰ, ਸਟੇਜਾਂ ਤੇ ਗਾਉਂਦਿਆਂ ਨੂੰ। ਸੁਣਦੇ ਹੁੰਦੇ ਸਾਂ ਜਦੋਂ ਸਾਥੋਂ ਸੀਨੀਅਰ ਫਨਕਾਰ ਕਲਾਕਾਰ ਕਦੇ ਟੀਵੀਆਂ ਤੇ ਫੋਨਾਂ 'ਚ ਸੁਣਦੇ ਹੁੰਦੇ ਸੀ ਜੀ, ਘਰੇ ਕੋਈ ਹੈਪਨ ਹੋਇਆ, ਕੋਈ ਜੀ ਚਲਾ ਗਿਆ, ਪਰ ਸਾਡੀਆਂ ਜ਼ਬਾਨਾਂ ਕੀਤੀਆਂ ਹੋਈਆਂ ਸੀ, ਉਹਦੇ ਬਾਵਜੂਦ ਜਾ ਕੇ ਉੱਥੇ ਗਾਉਣਾ ਪਿਆ। ਅੱਜ ਬੰਟੀ ਸਾਡਾ ਭਰਾ ਹੈ, ਅਸੀਂ ਹੱਕ ਨਾਲ ਕਹਿ ਵੀ ਸਕਦੇ ਸੀ ਕਿ ਯਾਰ ਕੋਈ ਹੋਰ ਕਲਾਕਾਰ ਆ ਸਕਦਾ, ਕਿਉਂਕਿ ਸਾਡੇ ਵੀਰ ਦੇ ਸਾਰੀ ਇੰਡਸਟਰੀ ਨਾਲ ਬਹੁਤ ਅੱਛੇ, ਪਰ ਆਹ ਵੀ ਇੱਕ ਅਹਿਸਾਸ ਹੈ ਕਿ ਹਜੇ ਕੱਲ੍ਹ ਫੁੱਲ ਚੁੱਕ ਕੇ ਆਏ ਹਾਂ, ਅੱਜ ਸਟੇਜਾਂ ਤੇ ਖੜੇ ਹਾਂ ਤੇ ਗਾ ਰਹੇ ਹਾਂ ਬਾਬਾ, ਅੱਜ ਗਾ ਰਹੇ ਹਾਂ ਤੇ ਤੁਸੀਂ ਵੀ, ਮੈਂ ਤੁਹਾਨੂੰ ਆਪਣੇ ਤੋਂ ਅਲੱਗ ਨਹੀਂ ਕਰ ਸਕਦਾ, ਤੁਸੀਂ ਵੀ ਅੱਜ ਬੈਠੇ ਸੁਣ ਰਹੇ ਹੋ, ਤੁਸੀਂ ਵੀ ਅੱਜ ਬੈਠੇ ਸੁਣ ਰਹੇ ਹੋ, ਪਰ ਤੁਸੀਂ ਮੇਰੇ ਦਿਲ ਦੀਆਂ ਬੁੱਝ ਰਹੇ ਹੋ, ਮੈਂ ਤੁਹਾਡੇ ਦਿਲ ਦੀਆਂ ਜਾਣਦਾ। ਇਸ ਕਰਕੇ ਇੱਥੇ ਖੜੇ ਬਹੁਤ ਚੰਗੇ ਲੱਗਦੇ ਆ ਅਸੀਂ, ਇੱਥੇ ਖੜੇ ਬਹੁਤ ਚੰਗੇ ਲੱਗਦੇ ਆ। ਸਟੇਜਾਂ ਦੇ ਮਗਰਲੇ ਪਾਸੇ ਸਾਡੇ ਚੰਗੇ ਪੱਖ ਵੀ ਆ, ਸਾਡੇ ਮਾੜੇ ਪੱਖ ਵੀ। ਅੱਜ ਤੁਹਾਨੂੰ ਭਲੀ ਭਾਂਤੀ ਪਤਾ, ਜਿੰਨੇ ਫਨਕਾਰ ਪਹਿਲੋਂ ਗਾ ਕੇ ਗਏ, ਕੱਲ੍ਹ ਗੁਰਨਾਮ ਗਾ ਕੇ ਗਿਆ। ਗੁਰਨਾਮ Rajvir ਦਾ ਸਮਕਾਲੀ ਕਲਾਕਾਰ ਹੈ, ਇੱਕੇ ਕੰਪਨੀ ਤੋਂ ਦੋਨੇ ਸ਼ੁਰੂ ਹੋਏ ਸੀ, ਦੋਨੇ ਭਰਾ। ਜਸ ਰੈਕਰਡ ਤੋਂ ਸਾਡਾ ਭਰਾ ਜਸਵੀਰ ਪਾਲ ਵੀ ਹੈ, ਉਸ ਦਿਨ ਤੋਂ ਉੱਥੇ ਸਾਡੇ ਗੇੜੇ ਪਤਾ ਨਹੀਂ ਵੱਜੇ ਜਾਂ ਨਾ ਵੱਜੇ, ਤਾਂ ਜਸਵੀਰ ਪਾਲ ਬਾਈ ਹੋਣੀ ਉਸ ਦਿਨ ਤੇ ਦਿਨ ਰਾਤ Rajvir ਦੇ ਨਾਲ ਰਹੇ ਆ। ਅੱਜ ਤੱਕ ਉਹ ਪਰਿਵਾਰ 'ਚ ਬੈਠੇ ਆ ਔਰ ਮੈਨੂੰ ਇਹ ਪੂਰਾ ਯਕੀਨ ਹੈ ਕਿ ਉਹ ਭਰਾ ਸਾਡਾ ਜਦੋਂ ਤੱਕ ਉਹਦੇ ਸਾਹ ਹੈ, ਮੈਨੂੰ ਨਹੀਂ ਲੱਗਦਾ ਉਹ ਪਰਿਵਾਰ ਤੋਂ ਪਾਸੇ ਹੋਣ ਵਾਲਾ ਹੈ। ਵੀ ਜੀ ਜਾਂਦਾ ਹੈ, ਨਾਲ ਖੜ ਜਾਇਆ ਕਰੋ, ਇੱਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣਾ, ਇੱਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣਾ।
ਹਾਂ, ਵਾਕਈ ਸਹੀ ਗੱਲ।
ਸਭ ਡਿਫੈਂਡਰਾਂ ਉਹਦੇ 25 25 30 30 ਲੱਖ ਦੇ ਮੋਟਰਸਾਈਕਲ ਘਰੇ ਖੜੇ ਆ, ਕਰੋੜਾਂ ਦੀਆਂ ਕੋਠੀਆਂ ਉੱਥੇ ਹੀ ਖੜੀਆਂ, ਪਰ ਬੰਦਾ ਤੁਰ ਜਾਂਦਾ ਬਾਬੇ, ਬੰਦਾ ਨਹੀਂ ਮੁੜ ਕੇ ਆਉਂਦਾ।
ਹਮ।
ਉਹੀ ਮਾਵਾਂ, ਉਹੀ ਜੀਵਨ ਸਾਥੀ, ਉਹੀ ਬੱਚੇ, ਉਹੀ ਭੈਣਾਂ, ਉਹੀ ਚਾਚੇ ਤਾਏ, ਸਭ ਸਾਰੀ ਉਮਰ ਇੱਦਾਂ ਹੀ ਮਹਿਸੂਸ ਕਰਦੇ ਰਹਿੰਦੇ ਕਿ ਜੀ ਕਿੱਥੇ ਚਲਾ ਗਿਆ। ਇਹ ਇਕੱਲੀ ਉਸ ਘਰ ਦੀ ਬਾਤ ਨਹੀਂ ਹੈ, ਬ੍ਰਹਮੰਡ ਦੀ ਬਾਤ ਹੈ, ਪੂਰੀ ਦੁਨੀਆ ਦੀ ਬਾਤ ਹੈ। ਕਿਉਂਕਿ ਜਾਂਦਾ ਕਿਹਦਾ ਨਹੀਂ ਬਾਬੂ, ਜਾਂਦੇ ਸਭ ਦੇ, ਪਰ ਐਦਾਂ ਹੀ ਕਿਤੇ ਨਾਲ ਦੁੱਖਾਂ ਦੇ ਦਾਰੂ ਬਣ ਜਾਈਏ ਨਾ, ਟੱਬਰਾਂ ਦੇ ਦੁੱਖ ਕਹਿੰਦੇ ਵੰਡਾਇਆ ਘਟ ਜਾਂਦਾ।
ਹਾਏ, ਕਿੰਨੀ ਛੋਟੀ ਜਿਹੀ ਗੱਲਬਾਤ ਸੀ ਨਾ।
ਛੋਟੀ ਜਿਹੀ, ਮੈਨੂੰ ਲੱਗਦਾ ਲੌਂਗ ਵੀਡੀਓ ਇਹਨਾਂ ਦਾ ਹੋਏਗਾ, ਕਿਸੇ ਨੇ ਕਲਿੱਪ ਪਾਇਆ ਨਾ।
ਹਾਂਜੀ।
ਹਮ।
ਕਿਹੜੇ ਚੈਨਲ ਦਾ ਵੀਡੀਓ ਸੀ ਦੇਖਿਆ ਮੈਂ, ਟਸ਼ਨ ਪੰਜਾਬੀ।
ਹਮ।
ਅੱਛਾ, ਟਸ਼ਨ ਪੰਜਾਬੀ ਲਾਈਵ।
ਟਸ਼ਨ ਪੰਜਾਬੀ ਲਾਈਵ।
ਲਾਈਵ ਵਾਲਿਆਂ ਤੇ।
ਅੱਛਾ, Kanwar Grewal ਇਹਨਾਂ ਦੇ ਬਚਪਨ ਦੇ ਦੋਸਤ ਸੀ ਨਾ।
ਹਾਂ, ਬਹੁਤ ਅੱਛੇ ਦੋਸਤ, ਉਹਨਾਂ ਦੇ ਜਿਗਰੀ ਯਾਰ ਸੀ। ਔਰ ਤੁਹਾਨੂੰ ਪਤਾ ਵੀ ਹੋਏਗਾ ਕਿ ਜਿੱਦਣ Rajvir Jawanda ਭਾਜੀ ਦੀਆਂ ਆਖਰੀ ਰਸੂਮਾਤ ਅਦਾ ਕੀਤੀਆਂ ਗਈਆਂ ਨੇ ਤੇ Kanwar Grewal ਥੱਲੇ ਬਹਿ ਗਏ ਨੇ,
ਹੂੰ।
ਹਮ।
ਹੂੰ।
ਇੰਝ ਮਿੱਟੀ ਦੇ ਵਿੱਚ ਮਿੱਟੀ ਹੋ ਗਏ ਨੇ। ਪਤਾ ਨਹੀਂ ਉਸ ਟਾਈਮ ਉਹਨਾਂ ਦੇ ਦਿਲ ਤੇ ਕੀ ਬੀਤ ਰਹੀ ਸੀ।
ਹੂੰ।
ਤੇ ਵਾਕਈ ਯਾਰਾਂ ਦੇ ਜਾਣ ਦਾ ਦੁੱਖ ਤੇ ਬੜਾ ਹੁੰਦਾ ਹੈ। ਇਹ ਤੇ ਨਹੀਂ ਹੁੰਦਾ ਕਿ ਜਿਨ੍ਹਾਂ ਦੇ ਨਾਲ ਤੁਹਾਡੀ ਇੰਨੀ ਯਾਰੀ ਹੋਵੇ ਤੇ ਤੁਸੀਂ ਉਹਨੂੰ ਨਹੀਂ ਭੁਲਾ ਸਕਦੇ, ਨਹੀਂ ਭੁਲਾਇਆ ਜਾ ਸਕਦਾ।
ਬਿਲਕੁਲ। ਐਵੇਂ ਹੀ ਆ।
ਸਹੀ ਆ।
ਮੇਰੀ ਕਜ਼ਨ ਸੀ, ਮੇਰੀ ਫੁੱਫੋ ਦੀ ਬੇਟੀ, ਤੇ ਮੇਰੇ ਨਾਲ ਉਹਦੀ ਬੜੀ ਦੋਸਤੀ ਸੀ। ਅਸੀਂ ਐਵੇਂ ਜਿਵੇਂ ਇਕੱਠੀਆਂ ਉੱਠਣਾ ਬਹਿਣਾ ਖਾਣਾ ਪੀਣਾ, ਅਸੀਂ ਇਕੱਠੇ ਹੀ ਪੜ੍ਹੇ ਯੂਨੀਵਰਸਿਟੀ, ਸਕੂਲ, ਕਾਲਜਸ 'ਚ। ਤੇ ਉਹਦੀ ਐਵੇਂ ਸਡਨ ਐਕਸੀਡੈਂਟ 'ਚ ਡੈਥ ਹੋਈ ਸੀ। ਕਿਸੇ ਦਾ ਪਤਾ ਲੈਣ ਜਾ ਰਹੀ ਸੀ ਤੇ ਉਹ ਕੋਚ ਦਾ ਐਕਸੀਡੈਂਟ ਹੋਇਆ ਤੇ ਕੋਚ 'ਚ ਮਤਲਬ ਕਾਫੀ ਲੋਕਾਂ ਦੀ ਡੈਥ ਹੋਈ ਸੀ।
ਹਮ।
ਉਹਦੀ ਮਤਲਬ ਸਡਨ ਹੀ, ਫੌਰਨ ਹੀ, ਉਸੇ ਟਾਈਮ ਹੀ ਉਹਦੀ ਡੈਥ ਹੋ ਗਈ ਸੀ। ਉਹ ਆਪਣੇ ਹਸਬੈਂਡ ਦੇ ਨਾਲ ਸੀ।
ਹਮ ਹਮ
ਬਸ ਦੇਖ ਲਓ, ਇਨਸਾਨ ਦੀ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਆ।
ਤੇ ਉਦੋਂ ਐਵੇਂ ਲੱਗਦਾ ਸੀ ਕਿ ਜਿਵੇਂ ਪਤਾ
ਕੋਈ ਭਰੋਸਾ ਨਹੀਂ ਹੁੰਦਾ।
ਹਾਂ,
ਨਹੀਂ ਕੀ ਹੋ ਜਾਣਾ ਵਾ, ਹੁਣ ਵੇਖ ਲਓ ਜ਼ਿੰਦਗੀ ਚੱਲਦੀ ਪਈ ਆ।
ਚੱਲਦੀ ਪਈ ਆ ਜ਼ਿੰਦਗੀ।
ਬੜੀ ਚੰਗੀ ਗੱਲ ਕੀਤੀ ਕੰਵਰ ਭਾਜੀ ਨੇ ਕਿ ਨਾ ਕੁਛ ਵੀ ਨਹੀਂ ਲੈ ਗਿਆ, ਹਾਂ, ਨਾਲ
ਨਾਲ ਖੜ ਜਿਆ ਕਰੋ।
ਨਾ ਕਿ
ਖੜ ਜਿਆ ਕਰੋ।
ਨਾਲ ਖੜ ਜਿਆ ਕਰੋ।
ਜਿਹਨੂੰ ਵੀ ਦੁੱਖ ਹੁੰਦਾ ਹੈ ਨਾ, ਉਹਦੇ ਨਾਲ ਖੜ ਜਿਆ ਕਰੋ,
ਉਹਦੇ ਨਾਲ ਖੜ ਜਾ।
ਨਾਲ ਖੜ ਜਿਆ ਕਰੋ।
ਕਿਉਂਕਿ ਕੋਈ ਕੁਛ ਨਹੀਂ ਲੈ ਜਾਂਦਾ ਇਸ ਦੁਨੀਆ ਤੋਂ। ਵਾਕਈ ਉਹਦਾ ਸਾਰਾ ਕੁਛ ਇੱਥੇ ਰਹਿ ਗਿਆ Rajvir Jawanda ਦਾ।
ਉਹਨੇ ਕਿਹਾ 35 35 ਲੱਖ, 30 30 ਲੱਖ ਦੀਆਂ ਮੋਟਰਸਾਈਕਲਾਂ ਘਰ ਖਲੋਤੀਆਂ।
ਯਾਰ, ਇਹ ਗੱਲਾਂ ਸਾਰੀਆਂ ਸਾਨੂੰ ਪਤਾ ਨੇ ਕਿ ਅਸੀਂ ਕਿਸੇ ਦੇ ਨਾਲ ਖੜਨਾ ਹੈ ਜਾਂ ਇਹ ਦੁਨੀਆ ਫਾਨੀ ਆ, ਦੁਨੀਆ 'ਚੋਂ ਅਸੀਂ ਕੁਛ ਨਹੀਂ ਲੈ ਕੇ ਜਾਣਾ, ਕਿਸੇ ਦਾ ਅਹਿਸਾਸ ਕਰ ਲਾਂਗੇ, ਕਿਸੇ ਦਾ ਖਿਆਲ ਕਰ ਲਾਂਗੇ, ਉਹੀ ਰਹਿ ਜਾਣਾ ਇੱਥੇ।
ਕੋਠੀਆਂ, ਹਾਂ। ਹਮ।
ਲੇਕਿਨ ਫਿਰ ਵੀ ਅਸੀਂ ਖੁਦਗਰਜ਼ ਹੋ ਜਾਂਦੇ ਹਾਂ।
ਮੈਂ ਮੈਂ ਚ ਲੱਗੇ ਹੋਏ ਆ।
ਅਸੀਂ ਖੁਦ ਗਰਜ਼, ਫਿਰ ਵੀ ਆਪਣੀ ਮੈਂ
ਹਾਂ, ਕਿਉਂ
ਖੁਦਗਰਜ਼ ਹੋ ਜਾਂਦੇ ਹਾਂ।
ਆਪਣੀ ਅਨਾ ਦੇ ਵਿੱਚ ਲੱਗਾ ਹਰ ਬੰਦਾ।
ਨਾ ਕਿ ਅਸੀਂ ਬੰਦਾ ਨਫ਼ਰਤਾਂ ਨੂੰ ਇੱਕ ਥਾਂ ਤੇ ਰੱਖ ਕੇ ਬੰਦ ਕਰ ਦੇਵੇ ਤੇ
ਹਾਂਜੀ।
ਹਾਂ, ਉਹ
ਪਿਆਰ ਨੂੰ ਅੱਗੇ ਲੈ ਕੇ ਚੱਲੀਏ, ਉਹ ਬਿਹਤਰ ਨਹੀਂ ਆ?
ਆਪਾਂ ਨੂੰ ਉਹੀ ਕਹਿਣ ਡਈ ਨਾ, ਸਾਰੀਆਂ ਗੱਲਾਂ ਦਾ ਆਪਾਂ ਨੂੰ
ਜ਼ਿਆਦਾ ਉਹ ਬਿਹਤਰ ਹੈ, ਉਹ
ਹਾਂ,
ਪਤਾ ਵਾ, ਹਰ ਸਬਕ ਹੈ ਸਾਨੂੰ।
ਬਿਹਤਰ ਹੈ।
ਹਾਲਾਂਕਿ ਸਾਨੂੰ ਪਤਾ ਵੀ ਆ, ਸਾਨੂੰ ਰੱਬ ਨੇ ਦਿਮਾਗ ਦਿੱਤਾ ਹੈ, ਸੋਚਣ ਸਮਝਣ ਦੀ ਸਲਾਹੀਅਤ ਦਿੱਤੀ ਹੋਈ ਆ।
ਸਭ ਕੁਝ ਦਿੱਤਾ ਹੈ। ਹਾਂ,
ਬਿਲਕੁਲ।
ਸਾਨੂੰ ਪਤਾ ਹੈ ਕਿ ਕਿਹੜੀ ਰਾਹ ਅੱਛੀ ਆ ਤੇ ਕਿਹੜੀ ਬੁਰਾਈ ਵੱਲ ਲੈ ਕੇ ਜਾਂਦੀ ਆ, ਲੇਕਿਨ ਫਿਰ ਵੀ ਦੇਖੋ, ਫਿਰ ਵੀ ਸਾਡੇ ਵਿੱਚੋਂ ਮੈਂ ਜਿਹੜੀ ਆ ਉਹ ਨਹੀਂ ਮੁੱਕਦੀ।
ਨਹੀਂ ਮੁੱਕਦੀ।
ਮੈਂ ਨਹੀਂ ਮੁੱਕਦੀ।
ਔਰ ਬਾਜ਼ ਔਕਾਤ ਇੰਨੇ ਹਾਈਪਰ ਐਵੇਂ ਹੋ ਜਾਈਦਾ ਹੈ, ਲੇਕਿਨ ਨਹੀਂ, ਮੈਨੂੰ ਬਾਅਦ ਵਿੱਚ ਰਿਅਲਾਈਜ਼ ਵੀ ਹੋ ਜਾਂਦਾ ਕਿ ਇੰਝ ਨਹੀਂ ਹੋਣਾ ਚਾਹੀਦਾ ਸੀ।
ਹਾਂਜੀ, ਬਿਲਕੁਲ।
ਤੇ ਲੇਕਿਨ ਨਹੀਂ, ਵਾਕਈ ਕਿਸੇ ਦੇ ਦੁੱਖ ਨੂੰ ਆਪਣਾ ਦੁੱਖ ਸਮਝ ਕੇ ਬੰਦਾ ਵੇਖੇ ਨਾ ਤੇ ਬੜੀ ਵੱਡੀ ਗੱਲ ਹੁੰਦੀ ਹੈ, ਬੜੀ ਤਕਲੀਫ
ਹਾਂਜੀ।
ਬਿਲਕੁਲ।
ਦਾ ਉਹ ਮੰਜ਼ਰ ਹੁੰਦੇ ਨੇ। ਤੇ ਪਰਸਨਲੀ ਅੱਜ ਵੀ ਅਸੀਂ ਤਿੰਨੋਂ ਜਣੇ ਇਕੱਠੀਆਂ ਹੋਈਆਂ, ਦੁਪਹਿਰ ਨੂੰ ਬੈਠੀਆਂ ਤੇ ਆਹੀ ਗੱਲ ਕਰ ਰਹੀਆਂ ਸੀ ਕਿ Rajvir Jawanda ਭਾਜੀ ਦੀ ਮੌਤ ਦਾ
ਹੂੰ।
ਬਹੁਤ ਅਫਸੋਸ, ਬਹੁਤ
ਬਹੁਤ ਅਫਸੋਸ ਹੋਇਆ ਕਿ ਦਿਲੀ
ਬਹੁਤ ਅਫਸੋਸ।
ਅਫਸੋਸ।
ਦੁੱਖ ਹੋਇਆ ਕਿ ਨਾ ਜਦੋਂ ਵੀ ਉਹਨਾਂ ਦਾ ਨਾਮ ਆਉਂਦਾ ਨਾ, ਇੱਕ ਰੁੱਗ ਭਰਿਆ ਜਾਂਦਾ ਹੈ ਕਿ ਨਹੀਂ, ਵਾਕਈ ਨਾ ਜੰਜ ਦਿਲ ਨੂੰ ਬੜੀ ਖਿੱਚ ਪੈਂਦੀ ਹੈ।
ਸੱਚੀ। ਯਕੀਨ ਮੰਨੋ, ਅੱਜ ਗਏ ਆ, ਰਾਹ ਦੇ ਵਿੱਚ ਪਸ਼ੂ ਦੇਖੇ ਆ ਤੇ ਯਕੀਨ ਮੰਨੋ ਆਹੀ ਬਾਜੀ ਨੂੰ ਕਿਹਾ ਕਿ ਦੇਖੋ, ਇਹਨਾਂ ਪਸ਼ੂਆਂ ਦੀ ਵਜ੍ਹਾ ਤੋਂ ਇੱਕ ਗੱਭਰੂ ਜਵਾਨ ਪੰਜਾਬ ਦਾ ਹੀਰਾ ਜਿਹੜਾ, ਉਹ ਦੇਖੋ ਕਿਸ ਤਰ੍ਹਾਂ ਮਤਲਬ ਕਿ।
ਕਿਸੇ ਮਾਂ ਦਾ ਪੁੱਤਰ ਟੁਰ ਗਿਆ ਇਸ ਦੁਨੀਆ ਤੋਂ।
ਅੱਜ ਦੋਨੇ ਜਣੇ ਮੈਂ ਸਾਡੇ ਪਿੰਡ ਆਈਆਂ ਸੀ ਤੇ ਅਸੀਂ ਪਿੰਡ ਗਏ ਨਾ, ਮਤਲਬ ਮੈਂ ਆਂਟੀ ਨੂੰ, ਆਪਣੀ ਸੱਸ ਨੂੰ ਜਾਂਦੇ ਹੀ ਦੱਸਿਆ, ਮੈਂ ਕਿਹਾ ਆਂਟੀ, ਉਹ ਜਿਹੜਾ ਮੁੰਡਾ ਸੀ ਜਿਹੜਾ ਹਸਪੀਟਲ ਐਡਮਿਟ ਸੀ ਨਾ, ਉਹਦੀ ਡੈਥ ਹੋ ਗਈ।
ਹਾਂਜੀ।
ਆਂਟੀ ਵੀ ਇੰਨੇ ਪਰੇਸ਼ਾਨ ਹੋ ਗਏ। ਫਿਰ ਮੈਂ ਆਂਟੀ ਨੂੰ ਨਾ ਦੋ ਗਾਣੇ ਸੁਣਵਾਏ, ਇੱਕ ਜੋਗੀਆ ਤੇ ਇੱਕ ਮਾਵਾਂ।
ਹੂੰ।
ਉਹ
ਤੇ ਆਂਟੀ ਵੀ ਯਕੀਨ ਕਰ ਦੋਨੇ ਹੀ ਗਾਣੇ ਜਿਵੇਂ ਸੁਣਦੇ ਜਾ ਰਹੇ ਸੀ ਨਾ, ਆਂਟੀ ਦੀਆਂ ਅੱਖਾਂ ਦੇ ਵਿੱਚ ਆਂਸੂ ਸੀ।
ਗਾਣੇ ਹੀ ਕੁਛ ਐਸੇ ਨੇ ਕਿ ਨਾ ਦਿਲ ਨੂੰ ਤੜਪਾ ਦੇਣ ਵਾਲੇ ਗਾਣੇ ਨੇ।
ਅੱਛਾ, ਯਕੀਨ ਨਹੀਂ ਓਦਾਂ ਉਹਨਾਂ ਨੂੰ ਵੇਖ ਕੇ ਤੇ ਯਕੀਨ ਤੇ ਨਹੀਂ ਆਉਂਦਾ ਕਿ ਉਹ ਇਸ ਦੁਨੀਆ 'ਚ ਨਹੀਂ ਹੈਗੇ।
ਹਾਂ,
2 ਹਫ਼ਤੇ ਪਹਿਲੇ ਉਹਨਾਂ ਦਾ ਗਾਣਾ ਆਇਆ ਤੇ ਹੁਣ ਦੇਖੋ ਕਿ 2 ਹਫ਼ਤੇ ਬਾਅਦ ਉਹਨਾਂ ਨੂੰ ਮਹਿਸੂਸ ਕਰੀਏ ਕਿ ਉਹ ਨਹੀਂ ਹੁੰਦਾ, ਮਤਲਬ ਕਿ ਇੰਝ ਲੱਗਦਾ ਕਿ
ਉਹ ਦੁਨੀਆ ਤੋਂ ਹੀ ਨਹੀਂ ਹੈਗੇ। ਹਾਂ, ਨਹੀਂ ਮਹਿਸੂਸ ਹੁੰਦਾ।
ਅਕਸਰ ਜੇ ਕੋਈ ਗਾਈਡ ਕਰਨ ਵਾਲਾ ਹੋਇਆ ਨਾ, ਜਿਵੇਂ ਉਹ Kanwar Grewal ਕਹਿ ਰਿਹਾ ਕਿ ਜੱਸ ਰੈਕਟ ਵਾਲੇ ਜਿਹੜੇ ਨੇ ਉਹਨਾਂ ਦੇ
ਜਿਵੇਂ ਜ਼ਿੰਦਾ ਹੈ।
ਹੂੰ
ਹਾਂ।
ਨਾਲ ਨੇ ਖੜੇ ਨੇ, ਕੀ ਪਤਾ ਉਹਨਾਂ ਦੇ ਹੋਰ ਗਾਣੇ ਉਹਨਾਂ ਦੇ ਰਿਕਾਰਡ ਹੋਏ ਹੋਣ ਤੇ
ਹਾਂ, ਹੋ ਸਕਦਾ ਹੈ।
ਹੂੰ।
ਹਜੇ ਰਿਲੀਜ਼ ਨਾ ਹੋਏ ਹੋਣ, ਕਿਉਂਕਿ ਸਿੰਗਰਸ ਦੇ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ
ਹਾਂ, ਬਹੁਤ ਸਾਰੇ।
ਤੇ ਜਿਹੜੀ ਤੁਸੀਂ ਤਸਵੀਰ ਵੇਖ ਲਓ ਭਾਜੀ ਜਵੰਦਾ ਦੀ, ਹੱਸਦੇ
ਨੇ।
ਹੱਸ
ਹਮ।
ਮੁਸਕਰਾਉਂਦਾ ਚਿਹਰਾ ਉਂਝ ਹੀ ਨਜ਼ਰ ਆਉਂਦਾ ਹੈ।
ਹੱਸਮੁਖ ਸੀ।
ਅੱਜ ਮੈਂ ਨਾ ਇੱਕ ਫਿਲਮ ਦਾ ਕਲਿੱਪ ਵੀ ਵੇਖਣ ਡਈ ਸਾਂ, ਉਹਦੇ ਵਿੱਚ ਕਹਿੰਦੇ ਹੁੰਦੇ ਆ ਕਿ ਮੈਂ ਬਾਹਰ ਜਾ ਕੇ ਆਪਣਾ ਕੈਰੀਅਰ ਬਣਾਉਣਾ, ਤੇ ਉਹ ਕਹਿੰਦੇ ਕਿ ਨਹੀਂ ਤੂੰ ਫੌਜ, ਪਿਓ ਕਹਿ ਰਿਹਾ ਹੁੰਦਾ ਨਹੀਂ ਤੂੰ ਫੌਜ 'ਚ ਭਰਤੀ ਹੋ।
ਹੂੰ
ਉਹ ਫਿਲਮ ਸੀ ਸੂਬੇਦਾਰ
ਹੂੰ।
ਕਾਫੀ ਫਿਲਮਾਂ 'ਚ ਆਏ ਹੋਏ ਆ।
ਜੋਗਿੰਦਰ ਸਿੰਘ ਨਾ।
ਹਾਂ, ਇਹਨਾਂ ਨੇ ਫਿਲਮਾਂ ਵਿੱਚ ਵੀ ਕੰਮ ਕੀਤਾ।
ਅੱਛਾ, ਦੇਖ ਲਓ, ਇਨਸਾਨ ਦੀਆਂ ਯਾਦਾਂ ਹੀ ਰਹਿ ਜਾਂਦੀਆਂ
ਰਾਤ ਯਾਦਾਂ ਰਹਿ ਜਾਂਦੀਆਂ ਨੇ
ਹਮ।
ਹੈ, ਇਨਸਾਨ ਖੁਦ ਮੁੱਕ ਜਾਂਦਾ ਹੈ।
ਵਾਕਈ। ਅਸੀਂ ਆਪਣੇ ਆਪ ਨੂੰ ਰੱਖ ਕੇ ਵੇਖੀਏ, ਕੱਲ ਨੂੰ ਸਾਨੂੰ ਵੀ ਤੇ ਅਸੀਂ ਟੁਰ ਗਏ, ਸਾਡੀਆਂ ਵੀ ਤੇ ਇੰਝ ਯਾਦਾਂ ਹੀ ਰਹਿ ਜਾਣੀਆਂ ਨੇ ਨਾ।
ਹਾਂ, ਯਾਦਾਂ ਹੀ ਰਹਿਣੀਆਂ।
ਛੋਟੀ ਜਿਹੀ ਮਿਸਾਲ ਦੇਵਾਂ, ਜਿਵੇਂ ਆਪਾਂ ਆਪਣੀ ਘਰੇਲੂ, ਮੈਨੂੰ ਨਾ ਜਿਵੇਂ ਬਰਤਨਾਂ ਦਾ ਬਹੁਤ ਸ਼ੌਕ ਹੈ।
ਹੂੰ।
ਮੈਂ ਕਦੀ ਵੀ ਮਾਰਕੀਟ ਜਾਵਾਂ ਨਾ, ਮੈਨੂੰ ਅੱਛੇ ਬਰਤਨ ਕੋਈ ਲੱਗਣ, ਮੇਰਾ ਦਿਲ ਕਰਦਾ ਹੁੰਦਾ ਮੈਂ ਲੈ ਲਵਾਂ, ਲੈ ਵੀ ਲੈਂਦੀ ਹਾਂ ਮੋਸਟਲੀ। ਸ਼ੋਕੇਸ ਭਰੇ, ਕਿਚਨ ਭਰੇ ਬਰਤਨਾਂ ਦਾ। ਇੱਕ ਦਿਨ ਮੈਂ ਸੋਚਾਂ ਐਵੇਂ ਇਕੱਲੀ ਬੈਠੀ, ਮੈਂ ਕਿਹਾ ਯਾਰ ਮੈਨੂੰ ਅੱਜ ਕੁਝ ਹੋ ਜਾਵੇ ਤੇ ਆਹ ਮੇਰੀਆਂ ਚੀਜ਼ਾਂ ਇੱਥੇ ਐਵੇਂ
ਤੇ ਕਿੱਧਰ।
ਕਿੱਥੇ ਜਾ ਇੰਝ।
ਹੀ ਕਿੱਧਰ ਜਾਣਗੀਆਂ, ਇਹ ਕੀ ਬਣੇਗਾ ਇਹਨਾਂ ਦਾ? ਮਤਲਬ ਜਿਵੇਂ ਇੱਕ ਔਰਤ ਇੱਕ ਆਪਣਾ ਘਰ ਸਮਾਨ ਨਾਲ ਭਰ ਲੈਂਦੀ ਹੈ,
ਹੂੰ ਹੂੰ
ਠੀਕ ਹੈ, ਤੇ ਫਿਰ ਆਪਾਂ ਕੀ ਕਰਾਂਗੇ,
ਹੂੰ।
ਹੂੰ।
ਕਿੱਥੇ ਆਪਣੀਆਂ ਚੀਜ਼ਾਂ ਜਾਣਗੀਆਂ? ਮਤਲਬ ਚੀਜ਼ਾਂ ਦੀ ਕੋਈ ਵੈਲਿਊ ਨਹੀਂ।
ਇਸ ਲਈ ਆਹੀ ਕਿ ਛੋਟੀਆਂ ਛੋਟੀਆਂ ਖੁਸ਼ੀਆਂ ਜਿਹੜੀ ਹੈ ਉਹ ਆਪਣੇ ਭੈਣ ਭਰਾਵਾਂ ਦੇ ਨਾਲ, ਆਪਣੇ ਰਿਸ਼ਤੇਦਾਰਾਂ ਦੇ ਨਾਲ, ਆਪਣੇ ਹਮਸਾਇਆਂ ਦੇ ਨਾਲ ਵੰਡੋ।
ਵੰਡਣੀਆਂ ਚਾਹੀਦੀਆਂ ਨੇ।
ਬੁਗਜ਼ ਨਾ ਰੱਖੋ ਦਿਲ 'ਚ, ਹਸਦ ਨਾ ਰੱਖੋ, ਬਸ ਆ ਕੇ ਖੁਸ਼ ਰਹੋ ਤੇ ਖੁਸ਼ੀਆਂ ਫੈਲਾਓ।
ਮੈਂ ਤੇ ਨਾ ਹੁਣ ਬਸ ਇੱਕ ਗੱਲ ਕਰਨਾ ਚਾਹੁੰਦੀ ਹਾਂ ਕਿ ਨਾ ਬੜੀਆਂ ਹੋ ਗਈਆਂ ਨਫ਼ਰਤਾਂ,
ਹਾਂ,
ਹੂੰ।
ਛੱਡ ਛੋੜੋ ਹੁਣ ਨਫ਼ਰਤਾਂ ਨੂੰ।
ਬਹੁਤ ਹੋ ਛੱਡ ਛੱਡੋ, ਬਿਲਕੁਲ।
ਮੈਨੂੰ ਲੱਗਦਾ ਹੈ ਕਿ 47 ਤੋਂ ਪਹਿਲੇ ਵੀ ਨਫ਼ਰਤਾਂ ਹੀ ਸੀ,
ਹਾਂਜੀ,
ਹੂੰ।
ਵੰਡ ਪੈ ਗਈ ਤੇ ਉਸ ਤੋਂ ਬਾਅਦ ਵੀ ਅਸੀਂ ਨਫ਼ਰਤਾਂ ਨੂੰ ਹੀ ਲੈ ਕੇ ਚੱਲਣਾ ਹੈ। ਛੱਡ ਛੋੜੋ ਨਫ਼ਰਤਾਂ, ਹੁਣ
ਹੂੰ।
ਛੱਡ ਛੱਡ
ਤੇ ਬਸ ਨਾ ਪਿਆਰ ਹੀ ਹੋਣਾ ਚਾਹੀਦਾ ਹਰ ਪਾਸੇ।
ਹੁਣ ਵੰਡੇ ਹੋਏ ਪੰਜਾਬ ਨੂੰ ਹੋਰ ਕਿੰਨਾ ਵੰਡਣਾ ਹੈ?
ਹਾਂ, ਹੁਣ ਵੰਡੇ ਹੋਏ ਪੰਜਾਬ ਨੂੰ ਹੋਰ ਕਿੰਨਾ ਕੁ ਵੰਡਣਾ ਹੈ? ਹੁਣ ਤੇ ਬਸ ਪਿਆਰ ਹੀ ਹੋਣਾ ਚਾਹੀਦਾ, ਹਰ ਤਰਫ ਪਿਆਰ ਹੀ ਪਿਆਰ ਹੋਵੇ, ਉਹ ਲਹਿੰਦਾ ਪੰਜਾਬ ਹੋਵੇ ਜਾਂ ਚੜ੍ਹਦਾ
ਹੂੰ।
ਜਾਂ ਚੜ੍ਹਦਾ ਪੰਜਾਬ ਹੋਵੇ,
ਪੰਜਾਬ ਹੋਵੇ।
ਬਿਲਕੁਲ।
ਬਿਲਕੁਲ। ਬਾਕੀ ਜੀ ਮਿਲਦੇ ਆ ਨੈਕਸਟ ਵੀਡੀਓ 'ਚ। ਰੱਬ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ
ਨੂੰ ਚੜ੍ਹਦੀ ਕਲਾ
ਚੜ੍ਹਦੀ ਕਲਾ 'ਚ ਰੱਖੇ।
ਕਲਾ 'ਚ।
ਵਿੱਚ ਰੱਖੇ।